ਮੈਂ ਤਾਂ ਬਾਹਲੀ ਦੁਖੀ ਹੋਈ ਪਈ ਆ, ਲੱਤ ਕਾਹਦੀ ਟੁੱਟ ਗਈ ਮੇਰੀ। ਮੇਰੇ ਤੋਂ ਨਾ ਤਾਂ ਇੱਧਰ ਜਾਇਆ ਜਾਵੇ, ਨਾ ਮੇਰੇ ਤੋਂ ਇੱਧਰ ਜਾਇਆ ਜਾਵੇ। ਮੈਂ ਤਾਂ ਇੱਕ ਇੱਕ ਰੁਪਈਏ ਤੋਂ ਮੁਹਤਾਜ ਹੋਈ ਪਈ ਆ। ਕੋਈ ਸਕੀਮ ਬਿਠਾਵਾਂ ਨਾ, ਫਿਰ ਜਾ ਕੇ ਪਾਰ ਪਊਗੀ। ਅੱਜ ਤਾਂ ਘਰੇ ਲੈ ਖੰਡ ਹੀ ਹੈ ਨਹੀਂ, ਮੈਂ ਚਾਹ ਬਣਾ ਕੇ ਪੀ ਲਾਂ। ਹੇ ਮਾਲਕਾ, ਭੇਜ ਕਿਸੇ ਨੂੰ।
ਤਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਤਕੜਾ ਹੈ ਕਿ?
ਕੋਈ ਕੰਮ ਆਇਆ ਮੈਂ।
ਐ ਪੁੱਤ, ਆਹ ਕਿਹੜੀ ਗੱਲ ਐ? ਬੋਲ, ਕੀ ਕੰਮ ਆਇਆ?
ਤਾਈ, ਮੈਨੂੰ 500 ਰੁਪਇਆ ਚਾਹੀਦਾ।
ਪੁੱਤ, ਆ ਪੈਸਿਆਂ ਦਾ ਤਾਂ ਰੌਲਾ ਹੈ। ਪੁੱਤ, ਜਦੋਂ ਦੀ ਮੇਰੀ ਲੱਤ ਟੁੱਟੀ ਹੈ ਨਾ, ਤੈਨੂੰ ਕੀ ਪਤਾ ਮੈਂ ਕਿੰਨੀ ਕੁ ਮਜਬੂਰ ਆ। ਪੁੱਤ, ਮੈਂ ਤਾਂ ਇੱਕ ਇੱਕ ਰੁਪਈਏ ਤੋਂ ਮੁਹਤਾਜ ਆ। ਪੁੱਤ, ਅੱਜ ਸਾਡੇ ਘਰੇ ਖੰਡ ਹੈ ਨਹੀਂ, ਅੱਜ ਤਾਂ ਪੁੱਤ ਮੈਂ ਚਾਹ ਵੀ ਨਹੀਂ ਪੀਤੀ। ਪੁੱਤ, ਮੈਂ ਤਾਂ ਦੇਖ ਤੈਨੂੰ ਇੱਕ ਸਕੀਮ ਦੱਸ ਸਕਦੀ ਆ।
ਚੱਲ ਦੱਸ ਤਾਈ।
ਪੁੱਤ, ਆਪਣਾ ਘਰ ਛੱਡ ਕੇ ਨਾ, ਦੋ ਘਰ ਹੋਰ ਛੱਡ ਕੇ ਤੀਜਾ ਘਰ ਨਾ ਸਰਪੰਚਣੀ ਦਾ ਹੈ।
ਹਾਂ। ਠੀਕ।
ਪਰਸੋਂ ਮੈਂ ਦੇਖਿਆ ਸਰਪੰਚ ਤਾਂ ਗਿਆ ਗੱਡੀ ਤੇ।
ਹਾਂ।
ਤੇ ਸਰਪੰਚਣੀ ਕੋਲੇ ਵਾਹਵਾ ਪੈਸੇ ਐ। ਤੂੰ ਨਾ ਸਰਪੰਚਣੀ ਤੋਂ ਲਿਆ ਝੂਠ ਝਾਠ ਬੋਲ ਕੇ, ਤੇ ਬਾਅਦ ਚ ਆਪਾਂ ਕੀ ਐ, ਬੋਲਣੋਂ ਛੱਡ ਦਾਂਗੇ, ਗਲੀ ਛੱਡ ਦਾਂਗੇ, ਆਪਣਾ ਕੀ ਐ। ਪੁੱਤ, ਆਪਾਂ ਤਾਂ ਸਾਰੀ ਉਮਰ ਸਕੀਮਾਂ ਲਾ ਲਾ ਕੇ ਵੇਖ ਚੱਲੇ ਆ।
ਹਾਂ, ਠੀਕ ਹੈ।
ਤੂੰ ਪੁੱਤ ਸਰਪੰਚਣੀ ਕੋਲ ਜਾ, ਮਿੱਠਾ ਮੁੱਠਾ ਬਣ ਕੇ, ਆਂਟੀ ਆਂਟੀ ਕਰਕੇ ਨਾ ਉਹਦੇ ਕੋਲ ਮਾਰ ਕੇ ਲੈ ਕੇ ਆ।
ਠੀਕ ਹੈ।
ਠੀਕ ਹੈ?
ਠੀਕ।
ਆ ਦੋ ਘਰ ਛੱਡ ਕੇ ਤੀਜਾ ਘਰ ਹੀ ਹੈ।
ਠੀਕ।
ਠੀਕ ਹੈ?
ਠੀਕ।
ਜਾ ਪੁੱਤ, ਸੁੱਖ ਦਾ ਸੁਨੇਹਾ ਹੀ ਲੈ ਕੇ ਆਈ।
ਸੁੱਖ ਦਾ ਹੀ ਲੈ ਕੇ ਆਉਂਗਾ।
ਲੈ ਸਰਪੰਚਣੀਏ, ਅੱਜ ਤੇਰੀ ਖੈਰ ਨਹੀਂ।
ਹੈ ਨਹੀਂ, ਮੇਰੀ ਵੀਡੀਓ ਤੇ ਵਿਊਜ਼ ਕਿੰਨੇ ਆਏ ਪਏ ਆ।
ਆਂਟੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿਵੇਂ ਆਇਆ?
ਕੋਈ ਕੰਮ ਆਇਆ ਸੀ ਮੈਂ।
ਕੀ ਤੇਰੇ ਅੰਕਲ ਨੇ ਘੱਲਿਆ ਸੀ ਪਸ਼ੂ ਡੰਗਰਾਂ ਤੇ?
ਨਹੀਂ ਨਹੀਂ, ਮੈਂ ਤਾਂ ਹੋਰ ਹੀ ਕੰਮ ਆਇਆ ਸੀ।
ਹੋਰ ਫਿਰ ਕੀ ਕੰਮ ਆਇਆ ਸੀ?
ਮੈਨੂੰ 1000 ਰੁਪਇਆ ਚਾਹੀਦਾ ਸੀ।
ਇੰਨਾ ਹੱਟਾ ਕੱਟਾ ਹੈਗਾ, ਦਿਹਾੜੀ ਕਰ ਲਾ, ਖੇਤਾਂ 'ਚ ਕੰਮ ਕਰ ਲਾ, ਕਿਸੇ ਦੁਕਾਨ ਤੇ ਲੱਗ ਜਾ। ਮੰਗੇ ਤੋਂ ਕਿੰਨੇ ਕੁ ਦਿਨ ਪਾਰ ਪਊਗੀ?
ਆਂਟੀ, ਨਹੀਂ ਦੇਣੇ ਤੇ ਨਾ ਦੇਣਾ, ਕਿ ਭਾਸ਼ਣ ਕਿਉਂ ਦੇ?
ਇੰਨਾ ਫਿਰ ਸਾਡੇ ਤੇ ਕਿਉਂ ਔਖਾ ਹੁੰਨਾ ਵੀ ਤੂੰ? ਇੱਕ ਤਾਂ ਪੈਸੇ ਮੰਗਣ ਆ ਗਿਆ, ਉੱਤੋਂ ਸਾਡੇ ਤੇ ਔਖਾ ਹੁੰਨਾ। ਸਾਨੂੰ ਤੂੰ ਦੇ ਕੇ ਭੁੱਲਿਆ ਈ।
ਨਹੀਂ ਨਹੀਂ ਆਂਟੀ, ਐਵੇਂ ਨਾ ਸਾਨੂੰ ਕਹੋ ਨਾ ਕਿ ਪੈਸੇ ਦੇਣੇ ਤੇ ਦੇ, ਨਹੀਂ ਤੇ ਨਾ ਦੇ।
ਤੇਰਾ ਅੰਕਲ ਘਰੇ ਹੈ ਤੇਰਾ ਅੰਕਲ ਘਰੇ ਹੈ ਨਹੀਂਗਾ, ਪੈਸੇ ਪੂਸੇ ਹੈ ਨਹੀਂਗੇ, ਜਾ।
ਚੱਲ ਕੋਈ ਨਹੀਂ।
ਜਾ।
ਕੋਈ ਨਹੀਂ ਆਂਟੀ, ਤੈਨੂੰ ਜੋਰਾਂ ਚ ਤਾਰੇ ਦਿਖਾਉਂਗਾ।
ਕੋਈ ਨਹੀਂ।
ਪਤਾ ਨਹੀਂ ਕੀ ਹੋਇਆ, ਸਰਪੰਚਣੀ ਨੇ ਪੈਸੇ ਦਿੱਤੇ ਆ ਕਿ ਨਹੀਂ ਦਿੱਤੇ। 15 ਮਿੰਟ ਹੋ ਗਏ ਗਏ ਨੂੰ। ਲੈ ਪੈਸੇ ਮੰਗਣ ਦਾ ਕੀ ਹੈ, ਗਏ ਤੇ ਆਏ, ਮਿੱਠੀ ਗੋਲੀ ਦੇਣੀ ਹੁੰਦੀ ਹੈ। ਮੇਰੇ ਵਰਗੀ ਸਹੀ ਹੁੰਦੀ, ਉਹਨੂੰ ਤਾਂ ਮੈਂ ਟਾਂਚ ਕੇ ਲੈ ਹੀ ਆਉਂਦੀ। ਲੈ ਆਈ ਤਾਂ ਜਾਂਦਾ।
ਤਾਈ, ਕੁਛ ਨਹੀਂ ਪਿਆ ਪੱਲੇ।
ਪੁੱਤ, ਤੇਰੇ ਨਾਲ ਤਾਂ ਉਹ ਗੱਲ ਹੋ ਗਈ, ਰੋਂਦੇ ਜਾਓ ਮਰਿਆਂ ਦੀ ਖਬਰਾਂ ਲਿਆਓ। ਪੁੱਤ, ਜੇ ਤੂੰ ਜਾਂਦਾ ਨਾ ਖੁਸ਼ੀ ਖੁਸ਼ੀ ਤਾਂ ਕੰਮ ਥੋੜੀ ਨਾ ਐਵੇਂ ਥੋੜੀ ਨਾ ਹੁੰਦਾ ਨਹੀਂ ਸੀ ਹੁੰਦਾ।
ਤਾਈ ਨੇ ਕਿਉਂ ਸੁਣਾਉਂਦੀ ਬਹੁਤ ਹੈ ਨਾ ਕਿ।
ਪੁੱਤ, ਜਿਹਦੇ ਕੋਲ ਪੈਸਾ ਹੁੰਦਾ ਹੈ ਨਾ, ਉਹ ਸੁਣਾਉਂਦਾ ਤਾਂ ਹੈ, ਲੇਕਿਨ ਫਿਰ ਵੀ ਮਿੱਠਾ ਬਣ ਕੇ ਨਾ ਵਿੱਚ ਵੜਨਾ ਪੈਂਦਾ ਹੈ। ਮੈਂ ਵਾਧੂ ਖਾਦਾ ਸਰਪੰਚਨੀ ਨੂੰ।
ਤਾਈ, ਇੰਨਾ ਥੋੜੀ ਸੁਣਾਉਂਦੇ ਹੁੰਦੇ ਆ 1000 ਰੁਪਏ ਵਾਸਤੇ।
1000 ਰੁਪਏ ਮੰਗਿਆ ਸੀਗਾ ਕਿ?
ਹੋਰ।
ਤੂੰ ਦੇਖ ਪੁੱਤ, ਇੱਕ ਕੁੜੀ ਹੈ।
ਹਾਂ।
ਉਹਨੂੰ ਮੈਂ ਟ੍ਰੇਨਡ ਕਰਕੇ ਪੂਰੀ ਦੀ ਪੂਰੀ, ਮੈਂ ਪੁੱਤ ਉਹਨੂੰ ਕਰਦੀ ਆ ਫੋਨ, ਨਾਲੇ ਤੂੰ ਦੇਖੀ ਉਹ ਕਿਵੇਂ ਪੈਸੇ ਲੈ ਕੇ ਆਊਗੀ।
ਠੀਕ।
ਤੇਰੇ ਕੋਲ ਫੋਨ ਹੈਗਾ ਪੁੱਤ?
ਹਾਂ।
ਪੁੱਤ, ਫੋਨ ਦੇ ਦੇ, ਮੈਂ ਤੈਨੂੰ ਨੰਬਰ ਤਾਂ ਮੂੰਹ ਜ਼ਬਾਨੀ ਯਾਦ ਹੈ ਤੇ ਤੈਨੂੰ ਫੋਨ ਕਰਦਾ ਨਹੀਂ ਤੇਰਾ ਫੋਨ, ਨਾਲੇ ਵੇਖੀ ਕੰਮ ਹੁੰਦਾ ਕਿ ਨਹੀਂ ਹੁੰਦਾ।
ਲੈ ਤਾਈ।
ਪੁੱਤ, ਲੋਕ ਖੋਲ ਕੇ ਦੇਈ। ਹੈਲੋ, ਹਾਂ, ਸਤਿ ਸ੍ਰੀ ਅਕਾਲ ਪੁੱਤ। ਸੁਮਨ ਪੁੱਤ, ਅੱਜ ਤਾਂ ਨਾ ਮੈਨੂੰ ਤੇਰੇ ਤੋਂ ਨਾ ਬਹੁਤ ਜ਼ਰੂਰੀ ਕੰਮ ਪਿਆ, ਜੇ ਤੂੰ ਆਵੇਂ ਤਾਂ ਮੇਰੇ ਕੋਲੇ। ਲੈ ਪੁੱਤ, ਜਵਾਕ ਹੋਵੇ ਤਾਂ ਐਵੇਂ ਦਾ ਹੀ ਹੋਵੇ, ਨਹੀਂ ਤਾਂ ਨਾ ਹੀ ਹੋਵੇ। ਲੈ ਪੁੱਤ, ਤੂੰ ਆ ਹਵਾ ਦੇ ਬੁੱਲੇ ਵਾਂਗੂ। ਹਾਂ ਪੁੱਤ, ਆ ਜਾ। ਹਾਂ, ਸਕੂਟੀ ਲੈ ਕੇ ਆ ਜਾ, ਕੋਈ ਨਹੀਂ, ਮੈਂ ਤੈਨੂੰ ਤੇਲ ਦੇ ਪੈਸੇ ਦੇ ਦੂੰਗੀ। ਹਾਂ ਠੀਕ ਆ ਪੁੱਤ, ਆ ਜਾ। 5 ਮਿੰਟਾਂ 'ਚ ਮੇਰੇ ਕੋਲੇ ਹੋਵੇ, ਫੇਰ ਸਵਾਦ ਹੋਵੇ, ਫੇਰ ਮੰਨਾਂ ਤੈਨੂੰ ਮੇਰੀ ਚੇਲੀ। ਹਾਂ ਪੁੱਤ, ਹਾਂ, ਉਹ ਜਗਾੜ ਹੀ ਲਾਉਣਾ ਆਪਾਂ ਕੋਈ। ਹਾਂ, ਆ ਜਾ। ਲੈ ਪੁੱਤ, ਹੁਣ ਵੇਖੀ ਮੇਰਾ ਚੇਲਾ ਆਊਗਾ ਤੇ ਸਰਪੰਚ ਨੂੰ ਠੱਗਣਾ ਹੈ, ਸਵਾਦ ਫੇਰ ਹੈ, ਫੇਰ ਸਕੀਮ ਮੰਨਾਂ ਮੈਂ ਆਪਦੀ, ਨਹੀਂ ਤਾਂ ਪੁੱਤ ਕੋਈ ਫਾਇਦਾ ਨਹੀਂ। ਠੀਕ ਹੈ?
ਠੀਕ ਹੈ।
ਤੂੰ ਐ ਕਰ, ਭੱਜ ਕੇ ਖੰਡ ਤਾਂ ਸਾਡੇ ਹੈ ਨਹੀਂ, ਤੱਤਾ ਪਾਣੀ ਕਰਕੇ ਫਿਲਿੰਗ ਲੈ ਲਾਂਗੇ, ਤੱਤਾ ਪਾਣੀ ਕਰ ਲਿਆ ਆਪਣੇ, ਜਾ।
ਚੱਲ ਮੈਂ ਠੀਕ ਹੈ, ਮੈਂ ਕਰਕੇ ਲਿਆਉਣਾ ਫਿਰ।
ਉਹ ਪਾਣੀ ਗਰਮ ਕਰ ਲਿਆ ਬਸ।
ਠੀਕ ਹੈ।
ਮੇਰਾ ਸੁਮਣਾ ਹੀ ਕੁਛ ਕਰੂਗਾ, ਉਹ ਹੀ ਕਰੂਗਾ ਜਦੋਂ ਆ ਕੇ। ਉਹ ਵੇਖੀ ਜਦੋਂ ਬੰਦਿਆਂ ਵਾਂਗੂ ਬਣ ਕੇ ਆਈ। ਮੈਨੂੰ ਮਾਣ ਹੈ ਮੇਰੇ ਚੇਲੇ ਤੇ, ਉਹਨੂੰ ਮੈਂ ਪੱਕੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰੀਆਂ ਇੱਕ ਇੱਕ ਨਿੱਕੀ ਨਿੱਕੀ ਟਿਪ ਸਮਝਾ ਰੱਖੀ ਹੈ। ਬਸ ਉਹਦੀ ਉਡੀਕ ਹੈ, ਬਸ ਉਹ ਆ ਜੇ।
ਸਤਿ ਸ੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ ਪੁੱਤ।
ਦੱਸ, ਕਿਵੇਂ ਯਾਦ ਕੀਤਾ?
ਪੁੱਤ, ਯਾਦ ਕੀ ਕੀਤਾ, ਤੈਨੂੰ ਤਾਂ ਚੇਲਾ ਪੱਕਾ ਬਣਾਇਆ ਸੀ, ਇੱਕ ਨਵਾਂ ਚੇਲਾ ਪੱਟਿਆ ਸੀ ਅੱਜ।
ਹਾਂ।
ਉਹਨੂੰ ਸੀ ਪੈਸਿਆਂ ਦੀ ਲੋੜ।
ਹਾਂ।
ਉਹ ਤਾਂ ਫੇਲ ਹੋ ਗਿਆ।
ਕਿਵੇਂ?
ਬਸ ਉਹਦੇ ਕੋਲ ਕੰਮ ਨਹੀਂ ਹੈ, ਫਿਰ ਫੇਲ ਹੀ ਹੈ। ਫਿਰ ਮੈਨੂੰ ਪੁੱਤ ਤੇਰੀ ਯਾਦ ਆਈ, ਮੈਂ ਕਿਹਾ ਮੇਰਾ ਸੁਮਣਾ ਹੀ ਕਰੂਗਾ ਜਿਹੜਾ ਕੰਮ ਕਰੂਗਾ।
ਹਾਂ। ਸਹੀ ਗੱਲ।
ਪੁੱਤ, ਇੱਥੇ ਆ ਆਪਣੀ ਸਰਪੰਚਣੀ।
ਹੂੰ।
ਉਹਨੇ ਮੇਰੇ ਚੇਲੇ ਦੀ ਕੀਤੀ ਹੈ ਬੇਇੱਜ਼ਤੀ।
ਹੂੰ।
ਉਹਦੇ ਕੋਲੋਂ ਪੈਸੇ ਕਢਾਈਏ ਨਾ, ਸਵਾਦ ਫੇਰ ਹੈ।
ਪੈਸੇ?
ਹੂੰ।
ਦੱਸ ਕੀ ਗੱਲ ਸੀਗੀ, ਪਹਿਲਾਂ ਤਾਂ ਮੈਨੂੰ ਗੱਲ ਦੱਸ।
ਗੱਲ ਕਿ ਉਹ ਮੁੰਡੇ ਨੂੰ ਚਾਹੀਦੇ ਸੀ ਪੈਸੇ, ਮੈਂ ਉਹਨੂੰ ਭੇਜਤਾ ਉਹਦੇ ਕੋਲੇ।
ਅੱਛਾ, ਹਾਂ ਹਾਂ ਹਾਂ।
ਉਹਨੇ ਤਾਂ ਬਹੁਤ ਕੁਝ ਸੁਣਾਇਆ, ਕਹਿੰਦੇ ਉਹਨੂੰ ਪੈਸੇ ਤੂੰ ਕਢਾ ਕੇ ਲਿਆਉਣੇ ਆ, ਕਿਵੇਂ ਕਢਾ ਕੇ ਲਿਆ?
ਪੈਸੇ ਤਾਂ ਮੈਂ ਕਢਾ ਲਵਾਂਗੀ।
ਹੂੰ।
ਫਿਰ ਕੋਈ ਹੋਈ ਸਕੀਮ ਉਹਦੀ?
ਸਕੀਮ?
ਹਾਂ।
ਹਾਂ ਸੱਚ ਓਏ, ਮੇਰੇ ਤਾਂ ਹੁਣ ਯਾਦ ਆਇਆ।
ਹੈਂ? ਯਾਦ ਆਇਆ?
ਇੱਕ ਦਿਨ ਨਾ ਮੇਰਾ ਕੋਠਾ ਚੋਈ ਜਾਂਦਾ ਸੀਗਾ, ਮੀਂਹ ਆ ਗਿਆ ਸੀਗਾ ਤੇ ਮੈਂ ਉੱਤੇ ਜਦੋਂ ਮਿੱਟੀ ਪਾਣ ਚੜੀ, ਸਰਪੰਚਣੀ ਤਾਂ ਲਾਈ ਜਾਂਦੀ ਸੀ ਕੁੰਡੀ।
ਹਾਂ, ਫੇਰ ਤਾਂ ਕੰਮ ਬਣ ਗਿਆ।
ਬਣ ਗਿਆ?
ਹਾਂ, ਟੈਨਸ਼ਨ ਹੀ ਨਾ ਲੈ ਆਂਟੀ ਫੇਰ ਤਾਂ ਤੂੰ।
ਤੂੰ ਐਂ ਕਰ, ਆਪਣੇ ਨਹੀਂ ਸੀ ਖੰਡ ਅੱਜ, ਮੈਂ ਕਿਹਾ ਵੀ ਫੀਲਿੰਗ ਹੀ ਲੈਣੀ ਆਪਾਂ ਤਾਂ ਚਾਹ ਵਾਲੀ।
ਹਾਂ।
ਮੈਂ ਉਹਨੂੰ ਮੇਰੇ ਚੇਲੇ ਨੂੰ ਨਵੇਂ ਨੂੰ ਕਿਹਾ ਪਾਣੀ ਤੱਤਾ ਕਰ ਲੈ, ਆਪਾਂ ਫਿਰ ਮਿੱਠੇ ਵਾਲੀ ਚਾਹ ਹੀ ਪੀਵਾਂਗੇ।
ਹਾਂ ਹਾਂ ਹਾਂ।
ਮੈਂ ਉਹਨੂੰ ਸੱਦਦੀ ਆ, ਉਹ ਤੈਨੂੰ ਘਰ ਦੱਸ ਦੂਗਾ।
ਹਾਂ
ਤੁਸੀਂ ਜਾਓ ਤੇ ਸਰਪੰਚਣੀ ਤੋਂ ਪੈਸੇ ਲੈ ਕੇ ਆਓ। ਜੇ ਸਰਪੰਚ ਤੋਂ ਪੈਸੇ ਲੈ ਕੇ ਆਵੇਂ ਫਿਰ ਤਾਂ ਤੂੰ ਮੇਰੀ ਚੇਲੀ ਐ, ਨਹੀਂ ਤਾਂ ਤੂੰ ਫਿਰ ਅੱਜ ਤੋਂ ਤੇਰਾ ਪੱਤਾ ਸਾਫ਼ ਹੈ।
ਹਾਂ। ਮੈਂ ਕਹਿ ਨਾ ਆਂਟੀ, ਤੂੰ ਟੈਨਸ਼ਨ ਨਾ ਲੈ, ਪੈਸੇ ਤੈਨੂੰ ਲਿਆ ਕੇ ਦੇਵਾਂਗੀ।
ਬਸ ਪੁੱਤ, ਮੈਨੂੰ ਤੇਰੇ ਤੋਂ ਨਾ ਆਹੀ ਉਮੀਦ ਹੈ, ਤਾਂ ਹੀ ਪੁੱਤ ਤੈਨੂੰ ਯਾਦ ਕੀਤਾ।
ਠੀਕ ਆਂਟੀ। ਉਹਨੂੰ ਮੇਰੇ ਨਾਲ ਭੇਜੇਂਗੀ?
ਹਾਂ ਵੇ ਸੋਨੂ ਰਾ ਵੇ
ਹਾਂ ਤਾਈ।
ਪੁੱਤ, ਆਹ ਤੇਰੀ ਦੀਦੀ ਹੈ, ਠੀਕ ਹੈ?
ਹਾਂ। ਠੀਕ ਹੈ।
ਇਹ ਮੇਰੇ ਕੰਮ 'ਚ ਪੂਰੀ ਟ੍ਰੇਨਡ ਹੈ, ਤੂੰ ਇਹਨੂੰ ਜਾ ਕੇ ਨਾ ਸਰਪੰਚਣੀ ਦੇ ਘਰੇ ਲੈ ਜਾ।
ਠੀਕ ਹੈ।
ਔਰ ਇੱਕ ਗੱਲ ਹੋਰ, ਕਿਤੇ ਐਵੇਂ ਨਾ ਹੋਵੇ ਤੂੰ ਕਮਲ ਵੱਡੇ ਉੱਥੇ, ਇਹਦੇ ਨਾਲ ਨਾ ਚੱਲ ਜੀ, ਇਹਨੂੰ ਘਰ ਦੱਸ ਕੇ ਤੂੰ ਪੁੱਠਾ ਆ ਜੀ।
ਹਾਂ। ਠੀਕ ਹੈ।
ਬਾਕੀ ਇਹ ਜਾਣੇ ਤੇਰਾ ਕੰਮ ਜਾਣੇ।
ਮੈਂ ਘਰ ਦਿਖਾ ਕੇ ਦੂਰੋਂ ਪੁੱਠਾ ਆ ਜਾਊਂਗਾ।
ਹਾਂ ਜਾਓ।
ਚੱਲ ਭੈਣੇ।
ਹੇ ਮਾਲਕਾ, ਕੋਈ ਸੁੱਖ ਦਾ ਸੁਨੇਹਾ ਆਵੇ, ਮੈਂ ਤਾਂ ਬੜੀ ਔਖੀ ਆ ਪੈਸਿਆਂ ਤੋਂ।
ਭੈਣੇ, ਆਹ ਘਰ ਹੈ, ਮੈਂ ਤਾਂ ਜਾਂਦਾ ਨਹੀਂ, ਤੂੰ ਜਾ, ਠੀਕ ਹੈ?
ਆ ਘਰ ਹੈਗਾ?
ਹਾਂ।
ਚਲ ਕੋਈ ਨਹੀਂ ਵੀਰੇ।
ਠੀਕ।
ਘਰੇ ਕੋਈ ਹੈ?
ਕੌਣ ਹੈ? ਅੱਗੇ ਆ ਜਾਓ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕਿਵੇਂ ਆਏ ਹੋ?
ਜੀ ਅਸੀਂ ਆਏ ਬਿਜਲੀ ਵਿਭਾਗ ਤੋਂ।
ਕਿਵੇਂ?
ਤੁਹਾਡੀ ਇੱਕ ਸ਼ਿਕਾਇਤ ਆਈ ਹੈ।
ਕੀ ਗੱਲ ਦੀ?
ਤੁਸੀਂ ਕੁੰਡੀ ਲਾਉਂਦੇ ਹੋ।
ਨਹੀਂ, ਅਸੀਂ ਤਾਂ ਕੁੰਡੀ ਲਾਉਂਦੇ ਹੀ ਨਹੀਂ।
ਕਿਉਂ ਨਹੀਂ ਲਾਉਂਦੇ? ਮੇਰੇ ਕੋਲ ਸ਼ਿਕਾਇਤ ਆਈ, ਐਵੇਂ ਥੋੜੀ ਨਾ ਆਏ ਆ।
ਨਹੀਂ, ਨਹੀਂ ਲਾਉਂਦੇ ਜੀ।
ਆਹ
ਚਲੋ ਕੋਈ ਗੱਲ ਨਹੀਂ, ਤੁਸੀਂ ਦੱਸੋ ਹੁਣ, ਦੇ ਲੈ ਕੇ ਕੁਛ ਕਰ ਲਓ ਤੁਸੀਂ।
ਗੱਲ ਨਹੀਂ ਜੀ, ਤੁਹਾਡਾ ਦੁੱਖ ਸਮਝਦੇ ਹਾਂ, ਤੁਸੀਂ ਵੀ ਜਨਾਨੀ ਹੋ, ਮੈਂ ਵੀ ਜਨਾਨੀ ਹਾਂ। ਤੋ ਤੁਹਾਡੇ ਮੈਂ ਵੇਖਣੀ ਕਿੰਨੇ ਬਣਦੇ ਆ। ਤੁਹਾਡੇ ਬਣਦੇ ਆ 50,000। ਤੁਸੀਂ ਐਵੇਂ ਕਰੋ, ਮੈਨੂੰ 30,000 ਦੇ ਦਿਓ।
30,000? ਉਵੇਂ ਤਾਂ ਮੇਰੇ ਕੋਲ ਕੈਸ਼ ਤਾਂ ਹੈ ਨਹੀਂ ਗੀ ਤੇ ਮੈਂ ਫੋਨ 'ਚ ਵੇਖ ਲੈਂਦੀ ਹਾਂ।
ਹਾਂ ਕੋਈ ਗੱਲ ਨਹੀਂ, ਫੋਨ 'ਚ ਕਰ ਦਿਓ।
ਮੈਡਮ ਜੀ, ਥੋੜਾ ਸਕੈਨਰ ਦਿਓ।
ਲੋ ਜੀ, ਕਰ ਦਿਓ ਹੁਣ।
ਕਰਤੇ।
ਵੇਖ ਲਾਂ ਮੈਂ ਇੱਕ ਵਾਰੀ। ਹਾਂਜੀ, ਹੋ ਗਏ।
ਹੁਣ ਇਹ ਬਸ ਗੱਲ ਅੱਗੇ ਨਹੀਂ ਜਾਣੀ ਚਾਹੀਦੀ, ਕਿਉਂਕਿ ਅਸੀਂ ਸਰਪੰਚ ਆਦਮੀ, ਐਵੇਂ ਪਿੰਡ 'ਚ ਬੇਇੱਜ਼ਤੀ ਹੋ ਗਈ, ਕੀ ਫਾਇਦਾ।
ਤੁਸੀਂ ਟੈਨਸ਼ਨ ਨਾ ਲਓ, ਹੁਣ ਤਾਂ ਹਜੇ ਤੱਕ ਤਾਂ ਮੇਰੀ ਜ਼ਿੰਮੇਵਾਰੀ ਹੈ, ਬਾਅਦ 'ਚ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਔਰ ਤੁਸੀਂ ਐਵੇਂ ਕਰੋ, ਮੈਨੂੰ ਕਰਤੇ, ਹੁਣ ਤੁਹਾਨੂੰ ਟੈਨਸ਼ਨ ਨਹੀਂ ਹੈਗੀ, ਠੀਕ ਹੈ?
ਹੁਣ ਨਹੀਂ ਅਸੀਂ ਕੁੰਡੀ ਲਾਉਂਦੇ, ਠੀਕ ਹੈ।
ਹਾਂ ਹਾਂ, ਕੋਈ ਗੱਲ ਨਹੀਂ ਜੀ, ਕੋਈ ਗੱਲ।
ਪੁੱਤ, ਉਹਨੂੰ ਵੀ ਗਈ ਨੂੰ ਇੰਨੀ ਦੇਰ ਹੋ ਗਈ, ਅੱਜ ਤੱਕ ਕੋਈ ਉਹ ਨਹੀਂ ਸੁੱਖ ਦਾ ਸੁਨੇਹਾ ਲੈ ਕੇ ਆਈ। ਮੈਨੂੰ ਤਾਂ
ਤਾਈ, ਕਾਹਤੋਂ ਟੈਨਸ਼ਨ ਲੈਨੀ ਹੈ ਤੂੰ?
ਟੈਨਸ਼ਨ ਹੋਈ ਪਈ ਐ।
ਉਹ ਆਉਂਦੀ ਭੈਣ।
ਲੈ ਹੇ ਵਾਹਿਗੁਰੂ।
ਬਣ ਗਈ ਆਂਟੀ ਗੱਲ।
ਹਾਏ ਨੀ ਪੁੱਤ, ਮੈਨੂੰ ਤੇਰੇ ਤੋਂ ਆਹੀ ਉਮੀਦ ਸੀ। ਪੁੱਤ, ਕਿੰਨੇ ਲਈ ਆਈ?
ਲੈ ਕੇ ਤਾਂ ਤਾਈ 30,000 ਆਈ ਹਾਂ।
ਬਸ 30,000 ਤਾਂ ਬੱਲੇ ਬੱਲੇ।
ਹਾਂ।
ਤਿੰਨ ਪੰਤੀਆਂ ਕਰ ਲਾਂਗੇ ਆਪਾਂ, 10,000 ਤੈਨੂੰ, 10,000 ਮੈਨੂੰ, 10,000 ਕਾਕੇ ਨੂੰ ਆ ਜਾਣਗੇ।
ਨਹੀਂ ਤਾਈ, ਮੈਨੂੰ 15,000, ਮੇਰੇ ਤਾਂ ਜੁੱਤੇ ਵੀ ਨਹੀਂ ਹੈਗੇ।
ਪੁੱਤ ਦੇਖ ਜਰਾ, ਦੇਖ ਆਹ ਮੁੰਡਾ ਸਵੇਰ ਦਾ ਮੇਰੇ ਤੇਰੇ ਨਾਲ ਵੀ ਮੇਰੇ ਨਾਲ ਇੱਕ ਕੰਮ ਕਰਾਈ ਜਾਂਦਾ। ਚੱਲ ਲੈਣ ਤਾਂ ਪੈਸੇ ਇਹ ਵੀ ਐ, ਲੋੜ ਤਾਂ ਇਹਨੂੰ ਵੀ ਹੈ। ਚੱਲ ਤੂੰ ਐ ਕਰੀ, ਮੈਨੂੰ 9,000 ਦੇ ਦੀ, ਤੂੰ 11,000 ਲੈ ਲਈ, ਤੂੰ ਬੂਟ ਲਿਆਈ। ਪੁੱਤ ਸਹੀ ਗੱਲ, ਮੈਨੂੰ ਵੀ ਦੇਖ, ਤੈਨੂੰ ਦੇਖ ਕੇ ਨਾ ਹੁੰਦਾ ਮੇਰਾ ਚੇਲਾ ਹੋ ਕੇ ਚੱਪਲਾਂ 'ਚ ਜਰਾਬਾਂ ਪਾਈ ਫਿਰਦਾ।
ਤਾਈ, ਤੇਰੇ ਇੱਕ ਫੋਨ ਤੇ ਮੈਂ ਆ ਗਈ।
ਹਾਂ ਪੁੱਤ।
ਤਾਂ ਮੈਨੂੰ ਥੋੜਾ ਜਿਹਾ ਜ਼ਿਆਦਾ ਕਰ।
ਕੋਈ ਨਹੀਂ ਪੁੱਤ, 1000 ਰੁਪਏ ਤੂੰ ਮੇਰੇ ਤੋਂ ਲੈ ਲਈ। ਪੁੱਤ ਬਾਕੀ ਤੁਸੀਂ ਮੇਰੀ ਸਕੀਮ ਤੇ ਚੱਲੋਗੇ ਨਾ, ਨਾ ਤਾਂ ਤੁਸੀਂ ਭੁੱਖੇ ਮਰੋ, ਨਾ ਪੁੱਤ ਮੈਂ ਭੁੱਖੀ ਮਰਾਂ।
ਠੀਕ ਹੈ।
ਤੂੰ ਹੁਣ ਖੁਸ਼ ਹੈ?
ਹਾਂ।
ਹੁਣ ਵੇਲਾ ਜਿਵੇਂ ਆਹ ਕੁੜੀ ਕੰਮ ਕਰਦੀ, ਤੈਨੂੰ ਉਵੇਂ ਕੰਮ ਕਰਨਾ ਪਊਗਾ।
ਠੀਕ ਹੈ।
ਠੀਕ ਹੈ? ਇਹ ਤੂੰ ਸਿੱਖ ਲਈ, ਇਹ ਤਾਂ ਤੂੰ ਟਿਊਸ਼ਨ ਕਲਾਸ ਨਹੀਂ ਕਹਿੰਦੇ ਹੁੰਦੇ, ਉਹ ਲਿਆ ਕਰ ਵੀ ਇਹਨੇ ਕੀ ਕੀ ਜਾ ਕੇ ਪੰਪ ਮਾਰੇ ਐ।
ਹਾਂ।
ਪੁੱਤ ਪੰਪ ਮਾਰੇ ਬਗੈਰ ਕੋਈ ਪੈਸਾ ਨਹੀਂ ਦਿੰਦਾ। ਪੈਸਾ ਨਾ ਕਮਾਉਣਾ ਔਖਾ ਬਹੁਤ ਹੈ। ਇਹ ਕਮਾਈ ਹੈ ਸਾਡੀ ਤਾਂ ਬਈ।
ਸਹੀ ਗੱਲ ਹੈ ਤਾਈ।
ਦਿਮਾਗ ਵਾਧੂ ਆਂਟੀ ਦੇ।
ਹਾਂ, ਆਹ ਹੁੰਦੀ ਆ ਸਕੀਮ।
ਹਾਂ।
ਹੁਣ ਦੂਜੀ ਵਾਰ ਕਰਦੇ ਆਪਾਂ। ਏ ਐ ਏ ਐ।
ਆ ਲੈ।